Daily Post Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਤੁਸੀਂ ਇੱਕ ਗਾਣਾ ਤਾਂ ਜ਼ਰੂਰ ਸੁਣਿਆ ਹੋਵੇਗਾ, ਕਹਿੰਦੇ ਨੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲਿਆ ਰਿਕਾਰਡ ਬੋਲਦੇ। ਇੱਕ ਅਜਿਹੇ ਹੀ ਸ਼ਖਸ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਵਾਵਾਂਗੇ ਜਿਨ੍ਹਾਂ ਨੂੰ ਖੁਦ ਬੋਲਣ ਦੀ ਲੋੜ ਨਹੀਂ ਪੈਂਦੀ, ਉਹਨਾਂ ਦੇ ਜੋ ਰਿਕਾਰਡ ਨੇ ਉਹੀ ਬੋਲਦੇ ਨੇ। ਰਿਕਾਰਡਾਂ ਦੀ ਇੱਕ ਲਿਸਟ ਮੇਰੇ ਕੋਲ ਇੱਥੇ ਮੌਜੂਦ ਹੈ, ਤੁਸੀਂ ਵੀ ਇੱਕ ਵਾਰ ਨਜ਼ਰ ਮਾਰੋ, ਇੱਕ ਵਾਰ ਪੜ੍ਹੋ ਰਿਕਾਰਡ, ਤੇ ਬਕਾਇਦਾ ਤੌਰ ਤੇ ਇਨਾਮ ਵੀ ਇਹਨਾਂ ਵੱਲੋਂ ਰੱਖਿਆ ਗਿਆ ਹੈ। ਜੋ ਵੀ ਇਹਨਾਂ ਦੇ ਸਾਰੇ ਰਿਕਾਰਡ ਜੋ ਨੇ ਉਹਨਾਂ ਦੀ ਬਰਾਬਰੀ ਕਰੇਗਾ ਜਾਂ ਇਹਨਾਂ ਰਿਕਾਰਡਸ ਨੂੰ ਅਚੀਵ ਕਰੇਗਾ, ਉਹਨਾਂ ਨੂੰ ਬਕਾਇਦਾ ਇੱਕ Bullet motorcycle ਇੱਕ ਲੱਖ ਚਾਲੀ ਹਜ਼ਾਰ ਜਿਸ ਦੀ ਕੀਮਤ ਹੈ, ਉਹ ਇਨਾਮ ਦੇ ਰੂਪ ਵਿੱਚ ਦਿੱਤਾ ਜਾਵੇਗਾ। ਸਾਡੇ ਨਾਲ ਇੱਥੇ ਮੌਜੂਦ ਨੇ ਇਹ ਰਿਕਾਰਡ ਕਾਇਮ ਕਰਨ ਵਾਲੇ ਐਥਲੀਟ ਨੇ ਗਗਨਦੀਪ ਸਿੰਘ ਹਦਾਇਤਪੁਰ। ਗਗਨਦੀਪ, ਬਹੁਤ ਸਵਾਗਤ ਹੈ Daily Post Punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਤੇ ਗਗਨਦੀਪ ਜੀ, ਇਹਨਾਂ ਰਿਕਾਰਡਾਂ ਬਾਰੇ ਦੱਸੋ, ਤੁਸੀਂ ਥੱਲੇ ਇਨਾਮ ਵੀ ਰੱਖਿਆ ਹੈ ਵੀ ਜੋ ਵੀ ਤੁਹਾਡਾ ਤੁਹਾਡੀ ਚੁਣੌਤੀ ਨੂੰ ਕਬੂਲ ਕਰੇਗਾ ਤੇ ਬਰਾਬਰੀ ਕਰੇਗਾ ਜਾਂ ਇਸ ਤੋਂ ਵੀ ਜ਼ਿਆਦਾ ਕਰੇਗਾ, ਉਸ ਨੂੰ ਮੋਟਰਸਾਈਕਲ, Bullet motorcycle ਦਿੱਤਾ ਜਾਵੇਗਾ। ਇਸ ਬਾਰੇ ਇਹਨਾਂ ਰਿਕਾਰਡਾਂ ਬਾਰੇ ਦੱਸੋ।
ਇਹ ਰਿਕਾਰਡ ਜਿਹੜੇ ਮੈਂ ਬਣਾਏ ਹੋਏ ਨੇ ਜਿਮ ਦੇ ਵਿੱਚ, ਕੋਈ ਪਿਛਲੇ ਸਾਲ ਤੋਂ ਸ਼ੁਰੂ ਕਰਕੇ ਜਿਹੜੇ ਰਿਕਾਰਡ ਮੈਂ ਅਚੀਵ ਕੀਤੇ ਹੋਏ ਸਾਰੇ, ਕੋਈ ਤੇਰਾਂ ਦੇ ਕਰੀਬ ਰਿਕਾਰਡ ਆ। ਸੋ ਮੈਂ ਇੱਕ ਇੱਕ ਮੈਸੇਜ ਦਿੱਤਾ ਰਿਕਾਰਡ ਬਣਾ ਕੇ ਕਿ ਜਿੱਦਾਂ ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਭਾਵ ਰਿਹਾ, ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਚੁੱਕੇ ਆ। ਸੋ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਆ ਕਿ ਆਪਾਂ ਜਿਹੜੇ ਆ ਕੁਝ ਵੀ ਕਰ ਸਕਦੇ ਆ, ਤੁਸੀਂ ਜਿਹੜਾ ਵਾ ਸੱਚੇ ਦਿਲੋਂ ਮਿਹਨਤ ਕਰਕੇ ਤੋ ਇੱਦਾਂ ਦੇ ਕੰਮ ਕਰੋ। ਸੋ ਮੈਂ ਇਹ ਰਿਕਾਰਡ ਬਣਾ ਕੇ ਆਪਣੇ ਕੋਲੋਂ Bullet motorcycle ਦਾ ਪ੍ਰਾਈਜ਼ ਵੀ ਰੱਖਿਆ ਹੋਇਆ ਹੈ, ਔਰ ਜਿਹੜਾ ਵੀ ਨੌਜਵਾਨ ਇਹ ਪ੍ਰਾਈਜ਼ ਦੇਸ਼ ਵਿਦੇਸ਼ ਦਾ ਆਲ ਵਰਲਡ ਚੈਲੰਜ ਕੀਤਾ ਹੋਇਆ ਹੈ, ਕੋਈ ਵੀ ਇਹਨਾਂ ਰਿਕਾਰਡਾਂ ਦੀ ਬਰਾਬਰੀ ਕਰ ਲੇ ਜਾਂ ਇਹਨਾਂ ਨੂੰ ਪੂਰਾ ਕਰ ਲੇ, ਤੋੜ ਦੇ, ਸੋ ਮੈਂ ਆਪਣੇ ਵੱਲੋਂ Bullet motorcycle ਨਵਾਂ ਜੋ ਇੱਕ ਲੱਖ ਚਾਲੀ ਹਜ਼ਾਰ ਰੁਪਏ ਦਾ ਹੈ, ਉਹ ਮੈਂ ਖਰੀਦ ਕੇ ਘਰ ਵਿੱਚ ਰੱਖਿਆ ਹੋਇਆ ਹੈ।
ਤਾਂ ਹੁਣ ਹੁਣੇ Bullet motorcycle ਸੁਣ ਕੇ ਤਾਂ ਮੇਰੇ ਖਿਆਲ ਮੇਰੇ ਕਈ ਅਜਿਹੇ ਦੋਸਤ ਹੋਣਗੇ ਜਿਨ੍ਹਾਂ ਦੇ ਦਿਲ ਵਿੱਚ ਇਹ ਖਿਆਲ ਜ਼ਰੂਰ ਆ ਰਿਹਾ ਹੋਵੇਗਾ ਕਿ ਕਿਉਂ ਨਾ ਇਸ ਦੀ ਬਰਾਬਰੀ ਕੀਤੀ ਜਾਵੇ ਜਾਂ ਕੋਸ਼ਿਸ਼ ਕੀਤੀ ਜਾਵੇ। ਤੁਹਾਡੇ ਦਿਮਾਗ ਵਿੱਚ ਇਹ ਕਿਵੇਂ ਆਇਆ ਵੀ ਰਿਕਾਰਡ ਕਾਇਮ ਕੀਤੇ ਜਾਣ? ਤੁਹਾਨੂੰ ਸ਼ੁਰੂ ਤੋਂ ਹੀ ਐਕਸਰਸਾਈਜ਼ ਦਾ ਸ਼ੌਂਕ ਸੀਗਾ ਜਾਂ ਕਿਵੇਂ?
ਹਾਂਜੀ, ਮੈਨੂੰ ਬਚਪਨ ਤੋਂ ਵੀ ਐਕਸਰਸਾਈਜ਼ ਦਾ ਬਹੁਤ ਸ਼ੌਂਕ ਸੀ। ਪਹਿਲਾਂ ਮੈਂ ਜਦੋਂ ਛੋਟਾ ਹੁੰਦਾ ਸੀ, ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ, ਔਰ ਉਸ ਤੋਂ ਬਾਅਦ ਫਿਰ ਮੈਂ ਰੋਇੰਗ ਦੀ ਗੇਮ ਵੀ ਕੀਤੀ ਹੈ ਕੋਈ ਪੰਜ ਸਾਲ ਦੇ ਕਰੀਬ, ਔਰ ਉਸ ਤੋਂ ਬਾਅਦ ਫਿਰ ਮੈਂ ਜਿੰਮ ਤਾਂ ਕਦੇ ਗਿਆ ਨਹੀਂ, ਮੈਂ ਵੈਸੇ ਹੀ ਸ਼ੌਂਕ ਦੀ ਤੌਰ 'ਤੇ ਸਟਾਰਟ ਕੀਤਾ ਸੀ ਜਿੰਮ। ਉੱਥੇ ਜਾ ਕੇ ਜਦੋਂ ਮੈਂ ਦੇਖਿਆ ਕਿ ਸਾਰੇ ਨੌਜਵਾਨਾਂ ਦਾ ਧਿਆਨ ਜਿਹੜਾ ਉਹ ਆਪਣੇ ਡੌਲੇ ਸ਼ੌਲੇ ਬਣਾਉਣ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ, ਸੋ ਕੋਈ ਪ੍ਰੋਟੀਨ ਖਾ ਰਿਹਾ, ਕੋਈ ਮੈਡੀਸਨ ਲੈ ਰਿਹਾ, ਮਤਲਬ ਅਲੱਗ-ਅਲੱਗ ਤਰੀਕਿਆਂ ਨਾਲ। ਸੋ ਮੈਂ ਉਹਨਾਂ ਤੋਂ ਅਲੱਗ ਹੀ ਕਰਨਾ ਚਾਹੁੰਦਾ ਸੀਗਾ। ਸੋ ਅਲੱਗ ਕਰਦੇ ਹੋਏ ਮੈਂ ਸਟੈਮਨੇ ਵਾਲੀਆਂ ਐਕਸਰਸਾਈਜ਼ਾਂ ਸਾਰੀਆਂ ਕੀਤੀਆਂ।
ਆ ਗਗਨ, ਤੁਸੀਂ ਕਦੇ ਜਿਵੇਂ ਤੁਸੀਂ ਕਿਹਾ ਕਿ ਜਿਮ ਦੇ ਵਿੱਚ ਜਿਹੜੇ ਨੌਜਵਾਨ ਹੁੰਦੇ ਨੇ ਉਹ ਡੱਬੇ ਬੜੇ ਖਾਂਦੇ ਨੇ, ਕਹਿੰਦੇ ਨੇ ਡੱਬਾ ਕਿਹੜਾ ਲੈਣਾ, ਪ੍ਰੋਟੀਨਸ ਖਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੇ ਜੋ ਸਟੀਰੋਇਡਸ ਨੇ ਉਹ ਇਸਤੇਮਾਲ ਕਰਦੇ ਨੇ। ਤੁਸੀਂ ਕਦੇ ਅਜਿਹਾ ਨਹੀਂ ਕੀਤਾ ਵੀ ਪ੍ਰੋਟੀਨ ਲਿੱਤੇ ਹੋਣ ਜਾਂ ਕੁਝ ਅਲੱਗਾ ਤੋਂ ਸਟੀਰੋਇਡਸ?
ਇਹ ਤਾਂ ਤੁਸੀਂ ਕਹਿ ਸਕਦੇ ਹੋ ਕਿ ਮਹਾਰਾਜ ਦੇ ਪ੍ਰਮਾਤਮਾ ਦੀ ਕਿਰਪਾ ਹੀ ਹੈ ਆਪਣੇ ਉੱਤੇ। ਕਦੇ ਵੀ ਮੈਂ ਇਹਨਾਂ ਚੀਜ਼ਾਂ ਦੇ ਚੱਕਰਾਂ ਦੇ ਵਿੱਚ ਨਹੀਂ ਪਿਆ। ਸੋ ਮੇਰੀ ਨੈਚੁਰਲੀ ਜਿਹੜੀ ਡਾਈਟ ਆ, ਉਹ ਜਿਹਦੇ ਵਿੱਚ ਤੁਸੀਂ ਫਲ ਫਰੂਟ ਲਗਾ ਸਕਦੇ ਹੋ, ਚਣੇ ਵਗੈਰਾ ਖਾ ਲਾ ਸਕਦੇ ਹੋ। ਸੋ ਇਹਨਾਂ ਚੀਜ਼ਾਂ ਦੇ ਮੈਂ ਬਿਲਕੁਲ ਨੇੜੇ ਨਹੀਂ ਗਿਆ। ਸੋ ਮਹਾਰਾਜ ਨੇ ਵੈਸੇ ਹੀ ਬੜਾ ਸਟਾਮਨਾ ਸਟੈਮਨਾ ਮੈਨੂੰ ਬਖਸ਼ਿਆ ਬਖਸ਼ਿਆ ਹੋਇਆ। ਸੋ ਉਹਦੇ ਨਾਲ ਹੀ ਮੇਰਾ ਸਾਰਾ ਕੁਝ ਮੈਂ ਕਵਰ ਕੀਤਾ ਆ, ਮੈਨੂੰ ਜ਼ਰੂਰਤ ਹੀ ਨਹੀਂ ਪਈ ਕਦੇ ਮੈਡੀਸਨ ਲੈਣ ਦੀ। ਔਰ ਵੈਸੇ ਵੀ ਨੌਜਵਾਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਹਾਨੂੰ ਮੈਡੀਸਨ ਤੇ ਪ੍ਰੋਟੀਨ ਦੇ ਚੱਕਰਾਂ 'ਚ ਜ਼ਿਆਦਾ ਨਹੀਂ ਪੈਣਾ ਚਾਹੀਦਾ। ਸੋ ਦਿਲ ਰੱਖ ਕੇ, ਹਿੰਮਤ ਰੱਖ ਕੇ ਤੁਸੀਂ ਕੋਈ ਵੀ ਜਿਹੜਾ ਉਹ ਕੰਮ ਜਿਹੜਾ ਆਪਣਾ ਟਾਰਗੇਟ ਅਚੀਵ ਕਰ ਸਕਦੇ ਹੋ।
ਤੇ ਤੁਹਾਨੂੰ ਕਿੰਨਾ ਕੁ ਸਮਾਂ ਗਗਨ ਲੱਗਿਆ ਇਹ ਟਾਰਗੇਟਸ ਨੂੰ ਅਚੀਵ ਕਰਨ ਦੇ ਲਈ ਜਾਂ ਫਿਰ ਇਹੀ ਇਸ ਪੌੜੀ ਤੇ ਪਹੁੰਚਣ ਲਈ ਜੋ ਤੁਸੀਂ ਹੁਣ ਤੱਕ ਕਾਇਮ ਕੀਤੇ ਨੇ? ਜਿਵੇਂ ਮੈਂ ਪੜ੍ਹ ਸਕਦਾ ਹਾਂ, ਇਹ ਲੈਗ ਰੇਜ਼ ਕੰਟੀਨਿਊ ਦੋ ਘੰਟੇ ਦਸ ਮਿੰਟ ਤੱਕ ਤਿੰਨ ਹਜ਼ਾਰ ਪੰਜਾਹ, ਸਿਟਅਪਸ ਕੰਟੀਨਿਊ ਇੱਕ ਘੰਟਾ ਤੀਹ ਮਿੰਟ ਦੋ ਹਜ਼ਾਰ ਤਿੰਨ ਸੌ, ਮਤਲਬ ਕੁੱਲ ਮਿਲਾ ਕੇ ਤੇਰਾਂ ਵੱਖ-ਵੱਖ ਜੋ ਰਿਕਾਰਡ ਤੁਸੀਂ ਕਾਇਮ ਕੀਤੇ ਨੇ, ਕਿੰਨਾ ਕੁ ਸਮਾਂ ਲੱਗਾ ਤੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਤੁਹਾਨੂੰ ਕਰਨਾ ਪਿਆ?
ਹਾਂਜੀ, ਜਦੋਂ ਮੈਂ ਮੈਨੂੰ ਕੋਈ ਇਹ ਜਿਹੜੇ ਟਾਰਗੇਟ ਮੈਂ ਬਣਾਏ ਹੋਏ, ਚੈਲੰਜ ਕੀਤੇ, ਕੋਈ ਮੈਨੂੰ ਕੋਈ ਗਿਆਰਾਂ ਮਹੀਨੇ ਦੇ ਕਰੀਬ ਜਿਹੜਾ ਸਮਾਂ ਲੱਗਾ ਹੈ ਔਰ ਇਹਦੇ ਵਿੱਚ ਮੁਸ਼ਕਲਾਂ ਦਾ ਤੇ ਬਹੁਤ ਸਾਹਮਣਾ ਕਰਨਾ ਪਿਆ ਹੈ। ਮੇਰਾ ਕੋਈ ਜਿਹੜੇ ਸਰੀਰ ਦਾ ਕੋਈ ਐਸਾ ਜੋੜ ਨਹੀਂ ਹੈ ਜੋ ਮਤਲਬ ਇੱਕ ਵਾਰ ਜਿਹੜਾ ਉਹ ਡਿਸਟਰਬ ਨਹੀਂ ਹੋਇਆ।
ਅੱਛਾ।
ਹਾਂਜੀ, ਔਰ ਗਰਮੀਆਂ ਦੇ ਵਿੱਚ ਜਿੱਦਾਂ ਜੇਠ ਹਾੜ ਦੀ ਪੂਰੀ ਗਰਮੀ ਦੇ ਵਿੱਚ ਮੇਰਾ ਚਾਰ ਚਾਰ ਘੰਟੇ ਦਾ ਜਿਹੜਾ ਵਰਕਆਊਟ ਹੁੰਦਾ ਸੀਗਾ, ਉਹ ਸਾਰੀ ਬੋਡੀ ਤੇ ਇੱਕ ਵਾਰ ਇਨਫੈਕਸ਼ਨ ਹੋ ਜਾਂਦੀ ਸੀ, ਮੇਰੇ ਖਰਾਬ ਚਮੜੀ ਵੀ ਬਿਲਕੁਲ ਖਰਾਬ, ਇਨਫੈਕਸ਼ਨ ਹੋ ਜਾਂਦੀ, ਸਾਰੀ ਚਮੜੀ ਵੀ ਖਰਾਬ ਹੋ ਗਈ ਸੀ।
ਇਨਫੈਕਸ਼ਨ ਤੁਹਾਨੂੰ ਹੋ ਜਾਂਦੀ ਸੀ, ਹੂੰ
ਮਤਲਬ ਬਹੁਤ ਸਖਤ ਮਿਹਨਤ ਕੀਤੀ ਹੈ, ਕੋਈ ਇਸ ਤਰ੍ਹਾਂ ਨਹੀਂ ਹੈ ਕਿ ਆਪਾਂ ਇੱਕ ਦੋ ਮਹੀਨੇ ਦੀ ਜਿਹੜੀ ਖੇਡ ਆ।
ਮਤਲਬ ਇਹ ਹੱਡ ਗੋਡੇ ਜਿਹੜੇ ਤੁਹਾਡੇ ਨੇ ਜਾਂ ਇਹ ਜੋੜ ਨੇ, ਸਾਰੇ ਇੱਕ ਵਾਰ ਸਾਰੇ ਹਿੱਲੇ ਹੋਏ ਨੇ?
ਹਾਂਜੀ, ਇੱਕ ਵਾਰ ਸਾਰੇ ਮੈਂ ਮਤਲਬ ਹਿੱਲੇ ਹੋਏ ਨੇ ਪੂਰੇ।
ਹਿਲਾ ਕੇ ਦੇਖ ਲਏ, ਇੱਕ ਵਾਰ ਸਾਰੇ ਹਿਲਾ ਕੇ ਦੇਖ ਲਏ।
ਹਾਂਜੀ ਹਾਂਜੀ ਹਾਂਜੀ, ਸਾਰੇ ਹਿਲਾ ਕੇ ਦੇਖ ਲਏ ਇੱਕ ਵਾਰ ਸਾਰੇ।
ਆ ਫਿਰ ਇਹ ਆਪਣੇ ਆਪ ਹੀ ਠੀਕ ਹੋਏ ਨੇ ਜਾਂ ਫਿਰ ਤੁਸੀਂ ਮੈਡੀਕਲੀ ਕੁਝ ਤੁਸੀਂ ਇਲਾਜ ਵੀ ਇਹਨਾਂ ਦਾ ਕਰਵਾਇਆ ਹੈ?
ਥੋੜਾ ਬਹੁਤਾ ਮਤਲਬ ਇਦਾਂ ਹੀ ਆਪਣੇ ਆਪ ਹੀ ਵੈਸੇ ਤਕਰੀਬਨ ਠੀਕ ਹੋ ਗਈ ਸੀ, ਰੈਸਟ ਕਰਨੀ ਪਈ ਥੋੜੀ ਵਿੱਚ ਵਿੱਚ ਤਕਰੀਬਨ, ਜਾਂ ਫਿਰ ਕਿਸੇ ਨੂੰ ਥੋੜਾ ਦਿਖਾਉਣਾ ਪਿਆ ਸੀ, ਜਿੱਦਾਂ ਹੱਡੀਆਂ ਵਾਲੇ ਉਹਨਾਂ ਨੂੰ ਦਿਖਾਉਣਾ ਪਿਆ ਸੀ, ਔਰ ਉਹਦੇ ਨਾਲ ਫਿਰ ਫਰਕ ਹੌਲੀ ਹੌਲੀ ਪੈ ਹੀ ਗਿਆ ਸੀਗਾ ਸਾਰਾ।
ਅੱਛਾ, ਤੁਸੀਂ ਐਕਸਰਸਾਈਜ਼ ਕਿਉਂ ਕਰਦੇ ਹੋ ਗਗਨ, ਸਭ ਤੋਂ ਵੱਡੀ ਗੱਲ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨਾਂ ਦੇ ਵਿੱਚ ਰੁਝਾਨ ਬਹੁਤ ਹੈ ਕਿ ਅਸੀਂ ਡੌਲੇ ਬਣਾਈਏ, ਸ਼ੋਸ਼ੇਬਾਜ਼ੀ ਕਰੀਏ, ਸ਼ੋਅ ਆਫ ਕਰੀਏ। ਤੁਸੀਂ ਐਕਸਰਸਾਈਜ਼, ਕਿਉਂਕਿ ਮੈਂ ਦੇਖ ਸਕਦਾ ਤੁਹਾਡਾ ਡੀਨ ਡੋਲ ਬਹੁਤ ਵਧੀਆ ਹੈ, ਲੇਕਿਨ ਤੁਸੀਂ ਉਹ ਨਹੀਂ ਕਿ ਤੁਸੀਂ ਬਹੁਤ ਜ਼ਿਆਦਾ ਬਾਈਸੈਪਸ ਬਣਾਏ ਹੋਣ ਜਾਂ ਚੈਸਟ ਬਣਾਈ ਹੋਵੇ, ਲੇਕਿਨ ਤੁਹਾਡੀ ਫਿਜ਼ੀਕ ਇੱਕ ਐਥਲੀਟ ਦੇ ਹਿਸਾਬ ਨਾਲ ਬਹੁਤ ਵਧੀਆ ਫਿਜ਼ੀਕ ਹੈ। ਇਹ ਤੁਸੀਂ ਕਿਉਂ, ਮਤਲਬ ਕਿ ਕਿਵੇਂ, ਕਿਉਂਕਿ ਅੱਜ ਕੱਲ੍ਹ ਜਿਹੜਾ ਸ਼ੋ ਸ਼ੋ ਆਫ ਹੈ ਉਹ ਸਿਰਫ ਸ਼ੋ ਆਫ ਲਈ ਜਾਂ ਫਿਰ ਨਹੀਂ ਇੱਕ ਤੰਦਰੁਸਤੀ ਲਈ?
ਹਾਂਜੀ, ਜਦੋਂ ਮੈਂ ਨਾ ਬੜਾ ਛੋਟੇ ਹੁੰਦੇ ਸੁਣਦਾ ਹੁੰਦਾ ਸੀਗਾ ਕਿ ਮਤਲਬ ਬੜੇ ਡੌਲਿਆਂ ਦੇ ਚੱਕਰਾਂ ਵਿੱਚ ਸਾਰੇ ਮੁੰਡੇ ਜਿਹੜੇ ਪਏ ਹੋਏ ਸਾਡੇ ਮਤਲਬ ਫੋਟੋਆਂ ਖਿਚਾ ਖਿਚਾ ਕੇ ਫੇਸਬੁੱਕ ਤੇ ਪਾਉਂਦੇ ਆ ਇਸ ਤਰ੍ਹਾਂ ਦੇ ਕਰਕੇ।
ਹੂੰ ਹੂੰ
ਸੋ ਮੈਂ ਉਹਨਾਂ ਨੂੰ ਅਲੱਗ ਕਰਨਾ ਚਾਹੁੰਦਾ ਸੀਗਾ ਔਰ ਇੱਕ ਮੈਂ ਮੈਡੀਸਨ ਦੇ ਖਿਲਾਫ ਵੀ ਜਿਹੜਾ ਉਹ ਮੈਸੇਜ ਦੇਣਾ ਚਾਹੁੰਦਾ ਸੀਗਾ ਵੀ ਇਹ ਤੋਂ ਬਗੈਰ ਵੀ ਤੁਸੀਂ ਜਿਹੜਾ ਵਾ ਬੜਾ ਬਹੁਤ ਜ਼ਿਆਦਾ ਰਿਕਾਰਡ ਜਿਹੜੇ ਬਣਾ ਸਕਦੇ ਹੋ।
ਹੂੰ
ਸੋ ਇਹ ਡੌਲਿਆਂ ਦਾ ਚੱਕਰ ਦੇ ਵਿੱਚ ਮੈਂ ਨਾ ਬਿਲਕੁਲ ਬਿਲਕੁਲ ਕਦੇ ਸ਼ੌਂਕ ਰੱਖਿਆ ਨਹੀਂ ਹੋਇਆ। ਤੁਹਾਡੇ ਸਰੀਰ ਦੇ ਵਿੱਚ ਪਾਵਰ ਹੋਣੀ ਚਾਹੀਦੀ ਹੈ, ਡੌਲਿਆਂ ਦਾ ਕੋਈ ਤੁਹਾਡਾ ਮਤਲਬ ਨਹੀਂ ਹੈਗਾ।
ਹਾਂ,
ਜੇ ਤੁਹਾਡੇ ਸਰੀਰ ਪਾਵਰ ਆ ਤਾਂ ਉਹਦੇ ਅੱਗੇ ਜਿਹੜੇ ਤੁਹਾਡੇ ਵੱਡੇ ਵੱਡੇ ਡੌਲੇ ਨੇ ਉਹ ਬਿਲਕੁਲ ਫੇਲ ਨੇ। ਔਰ ਬਸ ਇਹੀ ਇਹਦੇ ਕਰਕੇ ਫਿਰ ਮੈਂ ਸਟਾਰਟ।
ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਕੋਈ ਨੌਜਵਾਨ ਸਾਹਮਣੇ ਆਏਗਾ ਤੇ ਜੋ ਤੁਹਾਡੀ ਚੁਣੌਤੀ ਹੈ ਉਸ ਨੂੰ ਕਬੂਲ ਕਰੇਗਾ?
ਆ ਮੈਨੂੰ ਇਹ ਚੈਲੰਜ ਕੀਤੇ ਹਨ ਕੋਈ ਚਾਰ ਪੰਜ ਮਹੀਨੇ ਦੇ ਕਰੀਬ ਹੋ ਗਏ ਆ, ਪਰ ਮੈਨੂੰ ਲੱਗਦਾ ਨਹੀਂ ਆ, ਕਿਉਂਕਿ ਮੈਂ ਸਾਰੇ ਇੰਡੀਆ ਦੇ ਵਿੱਚ ਆਪਣੀ ਜਿਹੜੀ ਇਹ ਰਿਕਾਰਡ ਲਿਸਟ ਆ ਭੇਜ ਕੇ ਦੇਖ ਲਈ ਆ, ਪਰ ਕਿਸੇ ਦਾ ਅਜੇ ਤੱਕ ਕਿਸੇ ਨੇ ਐਕਸੈਪਟ ਨਹੀਂ ਕੀਤੇ। ਔਰ ਇਹ ਨਹੀਂ ਆ ਕਿ ਮੈਂ ਆਖਿਆ ਵੀ ਕੋਈ ਮਹੀਨੇ ਦੇ ਵਿੱਚ ਇਹਨਾਂ ਨੇ ਅਚੀਵ ਕਰ ਲੇਗਾ ਟਾਰਗੇਟ। ਮੈਂ ਪੂਰੇ ਇੱਕ ਸਾਲ ਦਾ ਸਮਾਂ ਦਿੱਤਾ ਹੋਇਆ ਹੈ ਕਿ ਇੱਕ ਸਾਲ ਦੇ ਵਿੱਚ ਕੋਈ ਨੌਜਵਾਨ ਤਿਆਰੀ ਕਰਕੇ ਇਹ ਇਹਨਾਂ ਨੂੰ ਜਿਹੜਾ ਅਚੀਵ ਕਰ ਸਕਦਾ ਹੈ, ਮੇਰੇ ਨਾਲ ਇਹਨਾਂ ਦੇ ਵਿੱਚ ਮੁਕਾਬਲਾ ਵੀ ਕਰ ਸਕਦਾ ਹੈ, ਕੰਪੀਟੀਸ਼ਨ ਵੀ ਕਰ ਸਕਦਾ ਹੈ। ਜੇ ਵੈਸੇ ਤਾਂ ਮੈਂ ਸਾਰੀਆਂ ਵੀਡੀਓ ਬਣਾ ਕੇ ਆਪਣੀ ਫੇਸਬੁੱਕ ਤੇ ਪਾਈਆਂ ਹੋਈਆਂ ਨੇ ਜਾਂ ਕੁਝ ਸੰਭਾਲ ਕੇ ਰੱਖੀਆਂ ਹੋਈਆਂ ਨੇ, ਤੋ ਕੋਈ ਵੀ ਜਿਹੜਾ।
ਗਗਨ, ਤੁਸੀਂ ਇਹ ਜੋ ਅਚੀਵ ਕੀਤਾ ਹੁਣ ਤੱਕ ਇਸ ਜੋ ਇਸ ਸਰਟੀਫਿਕੇਟ ਦੇ ਵਿੱਚ ਜੋ ਤੁਸੀਂ ਮੀਲ ਦੇ ਪੱਥਰ ਤੁਸੀਂ ਕਾਇਮ ਕੀਤੇ ਨੇ, ਇਹੀ ਨੇ ਜਾਂ ਫਿਰ ਤੁਸੀਂ ਹੁਣ ਰੈਗੂਲਰ ਪ੍ਰੈਕਟਿਸ ਕਰ ਰਹੇ ਹੋ ਤਾਂ ਜੋ ਇਹਨਾਂ ਤੋਂ ਵੀ ਅੱਗੇ ਵਧਿਆ ਜਾ ਸਕੇ?
ਹਾਂਜੀ, ਇਹ ਮੇਰੇ ਟਾਰਗੇਟ ਜਿਹੜੇ ਮੈਂ ਅਚੀਵ ਕਰਕੇ ਹੁਣ ਇੱਥੇ ਇਹਨਾਂ ਨੂੰ ਰੋਕ ਦਿੱਤਾ ਹੋਇਆ ਹੈ। ਇਹਨਾਂ 'ਚ ਕੋਸ਼ਿਸ਼ ਕਰਾਂਗਾ ਆਉਣ ਵਾਲੇ ਸਮੇਂ ਵਿੱਚ ਹੋਰ ਪ੍ਰੋਗਰੈਸ ਕਰਨ ਦੀ, ਪਰ ਇਸ ਤੋਂ ਇਲਾਵਾ ਹੋਰ ਮੇਰੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਪਲਾਨ ਨੇ ਉਹ ਇਹ ਨੇ ਕਿ ਮੈਂ ਵੈਸੇ ਹੀ ਸਮਾਜ ਸੇਵਾ ਦੇ ਤੌਰ ਤੇ ਆਪਣੇ ਏਰੀਆ ਦੇ ਵਿੱਚ ਕੋਈ ਪੱਚੀ ਕਿਲੋਮੀਟਰ ਦੇ ਹਿਸਾਬ ਨਾਲ ਤਿੰਨ ਵਾਰ ਦੇ ਕਰੀਬ ਰਨਿੰਗ ਕਰ ਚੁੱਕਾ ਹਾਂ ਅਲੱਗ-ਅਲੱਗ ਰੂਟਾਂ ਉੱਤੇ। ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਆਪਣੇ ਡੇਲੀ ਪੋਸਟ ਰਾਹੀਂ ਇਹ ਮੈਸੇਜ ਵੀ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਨੌਜਵਾਨ ਅਗਰ ਮੈਨੂੰ ਸੱਦਾ ਦਿੰਦੇ ਆ ਨਸ਼ਿਆਂ ਦੇ ਖਿਲਾਫ ਰੈਲੀ ਦੇ ਰੂਪ ਵਿੱਚ ਦੌੜ ਲਗਾਉਣ ਦਾ, ਤਾਂ ਮੈਂ ਦੌੜ ਲਾਉਣ ਲਈ ਤਿਆਰ ਹਾਂ। ਇਸ ਦੀ ਮੈਂ ਆਪਣੇ ਫੇਸਬੁੱਕ ਤੇ ਲਿਖ ਕੇ ਪਾਇਆ ਹੋਇਆ ਹੈ ਕਿ ਮੈਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਦੌੜਨ ਲਈ ਤਿਆਰ ਹਾਂ, ਪਰ ਇਹ ਆ ਵੀ ਉੱਥੋਂ ਦੇ ਨੌਜਵਾਨ ਉਹ ਮੈਨੂੰ ਇਹ ਜਿਹੜਾ ਉਹ ਸੱਦਾ ਦੇਣਗੇ ਤੇ ਤਦ ਇਹ ਅਮਲ ਕਰਨੀ।
ਤੁਹਾਨੂੰ ਲੱਗਦਾ ਕਿ ਹੋਰ ਨੌਜਵਾਨਾਂ ਨੂੰ ਵੀ ਨਸ਼ੇ ਦੇ ਖਿਲਾਫ ਅਜਿਹੀ ਮੁਹਿੰਮ ਜਾਂ ਅਜਿਹੀ ਅਜਿਹਾ ਉਪਰਾਲਾ ਕਰਨਾ ਚਾਹੀਦਾ?
ਹਾਂਜੀ, ਇਹ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਉਪਰਾਲਾ ਨੌਜਵਾਨ ਕਰਦੇ ਆ ਅਲੱਗ-ਅਲੱਗ ਤਰੀਕਿਆਂ ਨਾਲ, ਪਰ ਇਸ ਤਰ੍ਹਾਂ ਨਸ਼ੇ ਦੇ ਖਿਲਾਫ ਦੌੜ ਕੇ ਰਨਿੰਗ ਕਰਕੇ ਕੋਈ ਅੱਛੀ ਇੱਦਾਂ ਦਾ ਜੇ ਕਿਸੇ ਨੇ ਕੀਤਾ ਨਹੀਂ। ਹੋ ਸਕਦਾ ਵਾ ਕਿ ਹੁਣ ਤੋਂ ਅੱਗੇ ਤੋਂ ਜਿਹੜੇ ਨੌਜਵਾਨ ਅੱਗੇ ਆਉਣ ਤੇ ਜਿਹੜਾ ਵਾ ਇਹ ਦੌੜ ਕੇ ਜਾਂ ਮੈਸੇਜ ਦੇਣ ਨਸ਼ਿਆਂ ਦੇ ਖਿਲਾਫ। ਉਹ ਤੇ
ਬਿਲਕੁਲ ਗਗਨ, ਇਹ ਸਰਟੀਫਿਕੇਟ ਤੁਹਾਡੇ ਤੁਹਾਡੀ ਮਿਹਨਤ ਹੈ, ਇਹਨੂੰ ਸੰਭਾਲ ਕੇ ਰੱਖੋ। ਤੇ ਬਹੁਤ ਵੱਡਾ ਮੈਸੇਜ ਗਗਨ ਨੇ ਦਿੱਤਾ ਹੈ ਨੌਜਵਾਨਾਂ ਦੇ ਲਈ ਕਿ ਇਹ ਤਿਆਰ ਨੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਦੌੜਨ ਦੇ ਲਈ, ਜੇਕਰ ਕੋਈ ਵੀ ਇਹਨਾਂ ਨੂੰ ਸੱਦਾ ਦੇਵੇਗਾ ਨਸ਼ੇ ਦੇ ਖਿਲਾਫ ਦੌੜ ਲਗਾਉਣ ਦੇ ਲਈ। ਲੇਕਿਨ ਨੌਜਵਾਨਾਂ ਲਈ ਸੁਨੇਹਾ ਇਹ ਕਿ ਆਪਣੇ ਸਰੀਰ ਦਾ ਧਿਆਨ ਰੱਖੋ, ਵਿਖਾਵੇ ਲਈ ਜਿਮ ਨਾ ਮਾਰੋ। ਤੁਹਾਡੀ ਹੱਡੀ ਮਜ਼ਬੂਤ ਹੋਣੀ ਚਾਹੀਦੀ ਹੈ, ਤੁਹਾਡੀ ਜੋ ਸੰਕਲਪ ਜੋ ਨੇ ਉਹ ਮਜ਼ਬੂਤ ਹੋਣੇ ਚਾਹੀਦੇ ਨੇ। ਤੇ ਸਭ ਤੋਂ ਵੱਡੀ ਗੱਲ, ਜੋ ਸਰਟੀਫਿਕੇਟ ਤੇ ਜਿੰਨੇ ਵੀ ਟਾਰਗੇਟਸ ਲਿਖੇ ਨੇ, ਜੇਕਰ ਤੁਸੀਂ ਇਹ ਅਚੀਵ ਕਰਦੇ ਹੋ ਜਾਂ ਬਰਾਬਰੀ ਕਰਦੇ ਹੋ ਤਾਂ ਗਗਨ ਵੱਲੋਂ ਇੱਕ ਨਵਾਂ Bullet motorcycle ਤੁਹਾਨੂੰ ਇਨਾਮ ਦੇ ਰੂਪ ਵਿੱਚ ਦਿੱਤਾ ਜਾਵੇਗਾ। ਹੁਣ ਮੇਰੇ ਕਿੰਨੇ ਕੁ ਦੋਸਤ ਇਹ ਚੁਣੌਤੀ ਕਬੂਲ ਕਰਨਗੇ, ਇਹ ਵੇਖਣਾ ਦਿਲਚਸਪ ਰਹੇਗਾ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ Thakur Amandeep Singh, Daily Post Punjabi, Chandigarh.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।